ਐਲੀਜਡਲੀ ਉਹਨਾਂ ਨੇ ਕਿਹਾ ਹੈਗਾ ਕਿ ਕੁਝ ਬਦਸਲੂਕੀਆਂ ਕੀਤੀਆਂ ਗਈਆਂ ਹੈਗੀਆਂ ਨੇ, ਪਲੱਸ ਉਹਨਾਂ ਦੇ ਕੁਝ ਆਪਣੇ ਇਨਫਰਾਸਟ੍ਰਕਚਰ ਤੇ ਆਪਣੇ ਫੈਕਲਟੀ ਦੇ ਕੁਝ ਇਸ਼ੂ ਸੀਗੇ, ਤੋ ਉਹ ਸਾਰਿਆਂ ਨੂੰ ਲੈ ਕੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਸੀਗਾ ਨਾਰਾਜ਼ਗੀ ਸੀਗੀ ਪ੍ਰਸ਼ਾਸਨ ਕਾਲਜ ਵਾਲਿਆਂ ਦੀ ਪ੍ਰਸ਼ਾਸਨ ਨੂੰ ਲੈ ਕੇ। ਸੋ
ਪਿਛਲੇ ਡੇਢ ਸਾਲ ਤੋਂ ਬੱਚਿਆਂ ਨੂੰ ਤੰਗ ਕੀਤਾ ਜਾਇਆ ਕਰਦਾ, ਨਾ ਉੱਥੇ ਲਾਈਟ ਹੈ, ਨਾ ਪਾਣੀ ਹੈ, ਔਰ ਜਿਹੜਾ ਕੋਈ ਬੱਚਾ ਕਾਲਜ 'ਚ ਬੋਲਦਾ, ਮੈਡੀਕਲ ਕਾਲਜ 'ਚ, ਉਹਨੂੰ ਉੱਥੇ ਮਾਰਿਆ ਕੁੱਟਿਆ ਜਾਂਦਾ ਹੈ।
ਜਦੋਂ ਕਾਲਜ ਦੇ ਵਿੱਚ ਸਪੈਸ਼ਲੀ ਉੱਥੇ ਲਾਈਟ ਦਾ ਪ੍ਰੋਵੀਜ਼ਨ ਨਾ ਹੋਣ ਕਰਕੇ ਅੱਜ ਬੱਚੇ ਜਦੋਂ ਪ੍ਰੋਟੈਸਟ ਕਰ ਰਹੇ ਇੰਨੀ ਗਰਮੀ ਦੇ ਵਿੱਚ, ਕਿਆ ਸਟੂਡੈਂਟਸ, ਕਿਆ ਐਮਬੀਬੀਐਸ ਸਟੂਡੈਂਟਸ ਕਿਆ ਇੱਦਾਂ ਰਹਿ ਸਕਦੇ ਨੇ?
ਬੱਚਿਆਂ ਵੱਲੋਂ ਜੀ ਕੁਝ ਐਲੀਗੇਸ਼ਨਸ ਲਗਾਏ ਗਏ ਹੈਗੇ ਨੇ, ਠੀਕ ਹੈ। ਅਗੇਨ ਮੈਂ ਕਿਉਂਕਿ ਐਲੀਗੇਸ਼ਨਸ ਹੈਗੇ ਨੇ, ਸੋ ਅਸੀਂ ਉਹਨਾਂ ਤੇ ਕਨਫਰਮੇਟਰੀ ਗੱਲ ਨਹੀਂ ਕਰ ਸਕਦੇ ਹੈਗੇ, ਠੀਕ ਹੈ। ਇਹ ਇੱਕ ਇਨਕੁਆਇਰੀ ਦਾ ਮੁੱਦਾ ਹੈਗਾ ਤੇ ਉਹਦੇ ਵਾਸਤੇ ਜੀ ਜਿਹੜਾ ਹੈਗਾ ਇੱਕ ਪੁਲਿਸ ਇਨਕੁਆਇਰੀ ਹੋਏਗੀ।
ਅਗਰ ਉਹਨਾਂ ਦੀ ਰਾਤ ਨੂੰ ਅੱਛੀ ਤਰ੍ਹਾਂ ਦੇ ਨਾਲ ਰੈਸਟ ਨਹੀਂ ਹੋ ਪਾਏਗੀ, ਕਿ ਸਵੇਰੇ ਉੱਠ ਕੇ ਚੰਗੀ ਤਰ੍ਹਾਂ ਪੜ੍ਹਾਈ ਕਰ ਸਕਦੇ ਨੇ? ਔਰ ਅਗਰ ਪ੍ਰੋਟੈਸਟ ਕਰਦੇ ਨੇ, ਇਹ ਸਾਡਾ ਫੰਡਾਮੈਂਟਲ ਰਾਈਟ ਹੈ, ਇਹ ਸਾਡਾ ਕਨਸਟੀਟਿਊਸ਼ਨਲ ਰਾਈਟ ਹੈਗਾ, ਜਿੱਥੇ ਅਗਰ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਹੈ ਤਾਂ ਉਹ ਪ੍ਰੋਟੈਸਟ ਕਰਕੇ ਆਪਣੇ ਹੱਕਾਂ ਨੂੰ ਲੈ ਸਕਦਾ।
ਕੁੱਲ ਇੱਥੇ ਤਕਰੀਬਨ ਕੁਛ ਸੌ ਦੇ ਕਰੀਬ ਬੱਚਾ ਜਿਹੜਾ ਹੈਗਾ ਉਹ ਵਾਈਟ ਮੈਡੀਕਲ ਕਾਲਜ ਜਿਹੜਾ ਹੈਗਾ ਇੱਥੇ ਪਠਾਨਕੋਟ ਦੇ ਵਿੱਚ ਹੀ ਉੱਥੋਂ ਆਏ ਹੈਗੇ ਨੇ ਬੱਚੇ, ਤੇ ਉਹਨਾਂ ਵੱਲੋਂ ਆਪਣੀ ਜਿਹੜਾ ਹੈਗਾ ਅਸੰਤੋਸ਼ ਜ਼ਾਹਿਰ ਕੀਤਾ ਗਿਆ ਹੈਗਾ ਕਾਲਜ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਹੈ ਉਹਦੇ ਖਿਲਾਫ, ਕਿ ਉਹਨਾਂ ਦੇ ਨਾਲ ਕੁਛ ਐਲੀਜਡਲੀ ਉਹਨਾਂ ਨੇ ਕਿਹਾ ਹੈਗਾ ਕਿ ਕੁਛ ਬਦਸਲੂਕੀਆਂ ਕੀਤੀਆਂ ਗਈਆਂ ਹੈਗੀਆਂ ਨੇ, ਪਲੱਸ ਉਹਨਾਂ ਦੇ ਕੁਛ ਆਪਣੇ ਇਨਫਰਾਸਟ੍ਰਕਚਰ ਤੇ ਆਪਣੇ ਫੈਕਲਟੀ ਦੇ ਕੁਛ ਇਸ਼ੂ ਸੀਗੇ, ਤੋ ਉਹ ਸਾਰਿਆਂ ਨੂੰ ਲੈ ਕੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਸੀਗਾ ਨਾਰਾਜ਼ਗੀ ਸੀਗੀ ਪ੍ਰਸ਼ਾਸਨ ਕਾਲਜ ਵਾਲਿਆਂ ਦੀ ਪ੍ਰਸ਼ਾਸਨ ਨੂੰ ਲੈ ਕੇ। ਸੋ ਉਹ ਅਸੀਂ ਬੈਠ ਕੇ ਸੁਣਿਆ ਹੈਗਾ ਸਾਰੇ ਬੱਚਿਆਂ ਦੀਆਂ ਗੱਲਾਂ ਨੂੰ, ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਹੈਗਾ ਕਿ ਉਹਨਾਂ ਨੂੰ ਜਿਹੜਾ ਇੱਕ ਉਹ ਸਿਕਿਉਰਿਟੀ ਪੁਆਇੰਟ ਆਫ View ਤੋਂ ਗੱਲ ਕਰ ਰਹੇ ਹੈਗੇ ਨੇ, ਬੱਚੇ ਆਪਣੇ ਆਪ ਨੂੰ ਸੇਫ ਜਿਹੜਾ ਕਹਿ ਰਹੇ ਕਿ ਅਸੀਂ ਨਹੀਂ ਮਹਿਸੂਸ ਕਰ ਰਹੇ, ਅਸੀਂ ਉਹਨਾਂ ਨੂੰ ਤਸੱਲੀ ਦਿੱਤੀ ਹੈਗੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਉਹ ਉਹਨਾਂ ਦਾ ਇਸ ਚੀਜ਼ ਦਾ ਹੱਲ ਕਰਾਂਗੇ। ਉਸ ਤੋਂ ਇਲਾਵਾ ਜਿਹੜੇ ਕੁਝ ਮੁੱਦੇ ਮਹਿਕਮੇ ਲੈਵਲ ਦੇ ਹੋਣਗੇ, ਮੈਡੀਕਲ ਐਜੂਕੇਸ਼ਨ ਲੈਵਲ ਦੇ, ਉਹ ਅਸੀਂ ਜਿਹੜੇ ਇਹਨਾਂ ਦੇ ਇਸ਼ੂ ਹੈਗੇ ਨੇ ਕੰਸਰਨਡ ਸੈਕਟਰੀ ਸਾਹਿਬ ਜਾਂ ਮੈਡੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਉਹ ਸ਼ੇਅਰ ਕਰਾਂਗੇ।
ਸਰ, ਕੋਈ ਕਾਰਵਾਈ?
ਅਹ ਬੱਚਿਆਂ ਵੱਲੋਂ ਜੀ ਕੁਝ ਐਲੀਗੇਸ਼ਨਸ ਲਗਾਏ ਗਏ ਹੈਗੇ ਨੇ, ਠੀਕ ਹੈ। ਅਗੇਨ ਮੈਂ ਕਿਉਂਕਿ ਐਲੀਗੇਸ਼ਨਸ ਹੈਗੇ ਨੇ, ਸੋ ਅਸੀਂ ਉਹਨਾਂ ਤੇ ਕਨਫਰਮੇਟਰੀ ਗੱਲ ਨਹੀਂ ਕਰ ਸਕਦੇ ਹੈਗੇ, ਠੀਕ ਹੈ। ਇਹ ਇੱਕ ਇਨਕੁਆਇਰੀ ਦਾ ਮੁੱਦਾ ਹੈਗਾ ਤੇ ਉਹਦੇ ਵਾਸਤੇ ਜੀ ਜਿਹੜਾ ਹੈਗਾ ਇੱਕ police ਇਨਕੁਆਇਰੀ ਹੋਏਗੀ ਤੇ ਉਹਦੇ ਅਨੁਰੂਪ ਜੋ ਵੀ ਚੀਜ਼ ਨਿਕਲ ਕੇ ਆਏਗੀ, ਉਹਦੇ ਅਕੋਰਡਿੰਗ ਹੀ ਫਿਰ ਆਪਾਂ ਇਹਦੇ ਬਾਰੇ ਅੱਗੇ ਗੱਲਬਾਤ ਕਰਾਂਗੇ।
ਸਰ, ਟੀਮ ਦੇ ਵਿੱਚ ਕਿਹੜੇ?
ਜੋ ਫਿਲਹਾਲ ਮੇਰੀ ਗੱਲ ਹੋਈ ਹੈਗੀ ਹੈ ਵਿਦ ਡਿਸਟ੍ਰਿਕਟ ਮੈਜਿਸਟ੍ਰੇਟ, ਉਹਨਾਂ ਵੱਲੋਂ ਇੱਕ ਤਿੰਨ ਮੈਂਬਰੀ ਕਮੇਟੀ ਜਿਹੜੀ ਹੈਗੀ ਹੈ ਇਸ ਇਨਕੁਆਇਰੀ ਦੇ ਲਈ ਉਹਨਾਂ ਨੇ ਕਿਹਾ ਹੈਗਾ, ਜਿਹਦੇ ਵਿੱਚ ਐਸਡੀਐਮ ਹੋਣਗੇ, ਅ, ਉਸ ਤੋਂ ਇਲਾਵਾ ਸਿਵਲ ਸਰਜਨ ਹੋਣਗੇ ਤੇ ਇੱਕ police ਦੇ ਡੀਐਸਪੀ ਸਾਹਿਬ ਹੋਣਗੇ ਜੀ।
ਸਰ, ਬਾਹਰੋਂ ਵੀ ਕੋਈ ਮੈਂਬਰ?
ਨਹੀਂ, ਬਾਹਰੋਂ ਕੋਈ ਨਹੀਂ ਜੀ, ਇਹ ਕਿਉਂਕਿ ਇੱਕ ਆਫੀਸ਼ੀਅਲ ਕਮੇਟੀ ਹੈਗੀ ਹੈ, ਸੋ ਇਹਦੇ ਵਿੱਚ ਆਫੀਸ਼ੀਅਲਸ ਹੀ ਰਹਿਣਗੇ ਜੀ।
ਪਿਛਲੇ ਡੇਢ ਸਾਲ ਤੋਂ ਬੱਚਿਆਂ ਨੂੰ ਤੰਗ ਕੀਤਾ ਜਾਇਆ ਕਰਦਾ, ਨਾ ਉੱਥੇ ਲਾਈਟ ਹੈ, ਨਾ ਪਾਣੀ ਹੈ, ਔਰ ਜਿਹੜਾ ਕੋਈ ਬੱਚਾ ਕਾਲਜ 'ਚ ਬੋਲਦਾ ਮੈਡੀਕਲ ਕਾਲਜ 'ਚ, ਉਹਨੂੰ ਉੱਥੇ ਮਾਰਿਆ ਕੁੱਟਿਆ ਜਾਂਦਾ ਹੈ। ਕੱਲ੍ਹ ਵੀ ਰਾਤ ਇਹਨਾਂ ਬੱਚਿਆਂ ਨੂੰ ਉੱਥੇ ਮਤਲਬ ਚੋਟ ਵੀ ਮਾਰੇ ਗਏ ਨੇ, ਧੱਕੇ ਵੀ ਦਿੱਤੇ ਗਏ ਨੇ, ਗਾਲਾਂ ਕੱਢੀਆਂ ਗਈਆਂ ਨੇ। ਤੇ ਜੇ ਮੈਡੀਕਲ ਦੇ ਸਟੂਡੈਂਟ ਨਾਲ ਇਹ ਕੁਝ ਹੋਣਾ ਤੇ ਬਾਕੀ ਦੇ ਬਾਕੀ ਦੇ ਕੀ ਹਾਲਾਤ ਹੋਏ? ਇਸ ਕਰਕੇ ਬੱਚਿਆਂ ਦੀ ਮਰਜ਼ੀ ਹੈ ਕਿ ਆਪਾਂ ਕਾਲਜ ਵਾਪਸ ਨਹੀਂ ਜਾਣਾ, ਸਾਨੂੰ ਇੱਥੋਂ ਸ਼ਿਫਟ ਕੀਤਾ ਜਾਏ। ਔਰ ਅਸੀਂ ਖਾਸ ਕਰਕੇ ਬੀਜੇਪੀ ਦਾ ਸਟੈਂਡ ਇਹ ਹੈ ਕਿ ਆਪਾਂ ਇਹਨਾਂ ਬੱਚਿਆਂ ਦੇ ਨਾਲ ਹੈ। ਆਪਾਂ ਬੱਚਿਆਂ ਦੇ ਕਿਸੇ ਬੱਚੇ ਤੇ ਕੋਈ ਪਰਚਾ ਦਰਜ ਨਹੀਂ ਹੁੰਦਾ ਹੁੰਦਾ, ਨਾ ਹੀ ਕਿਸੇ ਬੱਚੇ ਦੇ ਕੋਈ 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 ਆਂਚ ਆਉਣ ਦੇਣੀ ਹੈ। ਆਪਾਂ ਸਭ ਲੋਕ ਬੀਜੇਪੀ ਦੇ ਮੇਰੇ ਨਾਲ ਬੱਚੇ ਦੇ ਨਾਲ।
ਸਰ, ਸੈਂਟਰ ਸੈਂਟਰ ਨੂੰ ਤੁਹਾਡੇ
ਦੇਖੋ, ਕਰਨੇ ਸੈਂਟਰ ਵੱਲੋਂ ਪ੍ਰਯਾਸ ਕਰਨੇ ਕਿ ਇਹਨੂੰ ਬੱਚਿਆਂ ਨੂੰ ਉੱਥੋਂ ਸ਼ਿਫਟ ਕਰਨ ਕਰਨ ਦਾ ਕੋਈ ਜਰੀਆ ਬਣਾਇਆ ਜਾਏ। ਵੈਸੇ ਤਾਂ ਦੇਖੋ, ਜਿਹੜਾ ਏਡੀਸੀ ਸਾਹਿਬ ਨੇ ਗੱਲ ਕੀਤੀ, ਦੇਖੋ ਇੱਕ ਤੇ ਹਾਈ ਕੋਰਟ ਦੀ ਸਟੇ ਹੈ। ਪਹਿਲੇ ਵੀ ਬੱਚੇ ਸ਼ਿਫਟ ਹੋਏ, ਲੇਕਿਨ ਹਾਈ ਕੋਰਟ ਨੇ ਡਬਲ ਬੈਂਚ ਨੇ ਜਿਹੜਾ ਸਟੇ ਦੇ ਦਿੱਤਾ। ਥੋੜ੍ਹੀ ਜਿਹੀ ਉਹ ਪ੍ਰੋਬਲਮ ਹੈ। ਹੋ ਸਕਦਾ ਬੱਚੇ ਦੇ ਮਾਂ ਪਿਓ ਬਾਪ ਕੱਲ੍ਹ ਆ ਕੇ ਤੇ ਉਹ ਹਾਈ ਕੋਰਟ 'ਚ ਮਤਲਬ ਡਬਲ ਬੈਂਚ ਜਾਂ ਸੁਪਰੀਮ ਕੋਰਟ 'ਚ ਉਹ ਕੇਸ ਕਰਨ ਦੇ ਇਹਦਾ ਹੱਲ।
ਜਿੱਦਾਂ ਜੀ ਬਾਰ-ਬਾਰ ਇਸ
ਵਾਰ-ਵਾਰ ਇਸ ਕਾਲਜ ਇੱਦਾਂ ਦੇ ਪੰਗੇ ਪਏ ਔਰ ਕਾਲਜ ਦੇ ਵਿੱਚ ਤੁਸੀਂ ਜਾਓ, ਕੋਈ ਮਤਲਬ ਜਿੱਦਾਂ ਨਾ ਇਹ ਓਪੀਡੀ ਹੈ, ਉੱਥੇ ਵੀ ਪੱਚੀ ਤੀਹ ਚਾਲੀ ਲੋਕ ਰੋਜ਼ ਦੇ। ਮਤਲਬ ਜਿਸਲੇ ਕੋਈ ਟੀਮ ਬਾਹਰੋਂ ਆਉਂਦੀ ਹੈ ਤੇ ਉਹ ਲੋਕ ਉੱਥੇ ਲੰਮੇ ਪਾ ਦਿੰਦੇ ਨੇ।
ਤੁਸੀਂ ਦੇਖਿਆ ਹੋਵੇਗਾ ਕਿ ਅਸੀਂ medical college, white medical college ਦੇ ਜੋ ਇੱਕ ਇੰਡੀਅਨ ਐਕਸਪ੍ਰੈਸ 'ਚ ਇੱਕ ਆਰਟੀਕਲ ਆਇਆ ਸੀ, ਜਿੱਥੇ ਸਾਫ਼ ਤੌਰ ਤੇ ਹੈਡਿੰਗ ਸੀਗੀ ਕਿ ਇੱਥੇ ਤੇਰਾਂ ਸਾਲਾਂ ਤੋਂ ਕੋਈ ਵੀ ਬੱਚਾ ਇੱਥੇ graduate M B B S pass out ਹੋ ਕੇ ਨਹੀਂ ਗਿਆ। ਔਰ ਇਹਨਾਂ ਨੇ ਇਹਨਾਂ ਦੀ ਇੱਕ ਮੈਡਮ ਹੈ, ਐਮਡੀ ਮੈਡਮ ਹੈਗੇ ਆ, ਔਰ ਇਹਨਾਂ ਦੇ ਜਿਹੜੇ ਸਵਰਨ ਸਲਾਰੀਆ ਜੀ ਹੈ, ਇਹਨਾਂ ਤੇ ਅਸੀਂ ਪੁੱਛ ਸਵਾਲ ਕੀਤਾ ਸੀਗਾ ਕਿ ਕੀ ਰੀਜ਼ਨ ਹੈ ਬੇਸਿਕ ਅਮੈਨਿਟੀਜ਼ ਤੁਸੀਂ ਪੂਰੀਆਂ ਨਹੀਂ ਕਰ ਰਹੇ, ਨਾ ਇੱਥੇ ਰੈਜ਼ੀਡੈਂਟ ਡਾਕਟਰਸ ਨੇ, ਨਾ ਇੱਥੇ ਪੇਸ਼ੈਂਟਸ ਨੇ, ਨਾ ਇੱਥੇ ਬੱਚਿਆਂ ਨੂੰ ਫੈਸਿਲਿਟੀ ਮਿਲੀ ਜਾ ਰਹੀ ਹੈ। ਔਰ ਮੇਰੇ ਤੇ ਕਹਿ ਰਹੇ ਸੀਗੇ ਕਿ ਇਹ ਤਾਂ ਝੂਠ ਹੈਗਾ ਸਾਰਾ, ਇਹ ਤਾਂ ਗੱਪ ਮਾਰ ਰਹੇ ਨੇ, ਇਹ ਤਾਂ ਪਾਰਟੀ ਦੀ ਬਦਨਾਮੀ ਕਰ ਰਹੇ ਨੇ। ਔਰ ਮੇਰੇ ਤੇ ਜਿਹੜਾ ਹੈਗਾ ਇਹਨਾਂ ਨੇ ਡੈਫਾਮੇਸ਼ਨ ਦਾ ਸੂਟ ਫਾਈਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਉਹ ਸਾਫ਼ ਤੌਰ ਤੇ ਜ਼ਾਹਿਰ ਹੋ ਰਹੀ ਸੀਗੀ ਕਿ ਇਹ ਜਾਣਬੁੱਝ ਕੇ ਡਰਾਮਾਬਾਜ਼ੀ ਕਰਨ ਦੀ ਕੋਸ਼ਿਸ਼ਾਂ ਕਰ ਰਹੇ। ਲੇਕਿਨ ਹੁਣ ਦੱਸੋ, ਅੱਜ ਤਾਂ ਜੱਗ ਜ਼ਾਹਿਰ ਹੋ ਗਿਆ। ਅੱਜ ਇਹ ਡੇਢ ਸੌ ਬੱਚਾ ਤੇ ਮੇਰੇ ਨਾਲ ਮੇਰੇ ਕਹਿਣ ਤੇ ਇੱਥੇ ਨਹੀਂ ਪਹੁੰਚਿਆ, ਅੱਜ ਇਹ ਡੇਢ ਸੌ ਬੱਚਾ ਆਪਣੀ ਮੁਸ਼ਕਲਾਂ ਲੈ ਕੇ ਇੱਥੇ ਪਹੁੰਚਿਆ। ਜਦੋਂ ਕਾਲਜ ਦੇ ਵਿੱਚ ਸਪੈਸ਼ਲੀ ਉੱਥੇ ਲਾਈਟ ਦਾ ਪ੍ਰੋਵੀਜ਼ਨ ਨਾ ਹੋਣ ਕਰਕੇ ਅੱਜ ਬੱਚੇ ਜਦੋਂ ਪ੍ਰੋਟੈਸਟ ਕਰ ਰਹੇ ਇੰਨੀ ਗਰਮੀ ਦੇ ਵਿੱਚ, ਕਿਆ ਸਟੂਡੈਂਟਸ, ਕਿਆ ਐਮਬੀਬੀਐਸ ਸਟੂਡੈਂਟਸ ਕਿਆ ਇੱਦਾਂ ਰਹਿ ਸਕਦੇ ਨੇ? ਅਗਰ ਉਹਨਾਂ ਦੀ ਰਾਤ ਨੂੰ ਅੱਛੀ ਤਰ੍ਹਾਂ ਦੇ ਨਾਲ ਰੈਸਟ ਨਹੀਂ ਹੋ ਪਾਏਗੀ, ਕਿ ਸਵੇਰੇ ਉੱਠ ਕੇ ਚੰਗੀ ਤਰ੍ਹਾਂ ਪੜ੍ਹਾਈ ਕਰ ਸਕਦੇ ਨੇ? ਔਰ ਅਗਰ ਪ੍ਰੋਟੈਸਟ ਕਰਦੇ ਨੇ, ਇਹ ਸਾਡਾ ਫੰਡਾਮੈਂਟਲ ਰਾਈਟ ਹੈ, ਇਹ ਸਾਡਾ ਕਨਸਟੀਟਿਊਸ਼ਨਲ ਰਾਈਟ ਹੈਗਾ, ਜਿੱਥੇ ਅਗਰ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਹੈ ਤਾਂ ਉਹ ਪ੍ਰੋਟੈਸਟ ਕਰਕੇ ਆਪਣੇ ਹੱਕਾਂ ਨੂੰ ਲੈ ਸਕਦਾ ਹੈਗਾ। ਲੇਕਿਨ ਬੱਚਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਬੱਚਿਆਂ ਦੇ ਉੱਤੇ ਮੈਂਟਲੀ ਫਿਜ਼ੀਕਲ ਹਰਾਸਮੈਂਟਸ ਕੀਤੀਆਂ ਗਈਆਂ, ਲੜਕੀਆਂ ਦੇ ਉੱਤੇ ਰੇਪ ਅਸੌਲਟ ਦੇ ਕੋਸ਼ਿਸ਼ਾਂ ਕਰਨ ਦੇ ਉਹਨਾਂ ਤੇ ਜ਼ਬਰਦਸਤੀ ਇਲਜ਼ਾਮ ਲਗਾਏ ਜਾ ਰਹੇ ਨੇ ਔਰ ਲੜਕੀਆਂ ਨੂੰ ਗੰਦੀਆਂ ਗਾਲਾਂ, ਲੜਕੀਆਂ ਨੂੰ ਗੰਦੀਆਂ ਗਾਲਾਂ, ਮੈਡਮ ਨੂੰ ਗੰਦੀਆਂ ਗਾਲਾਂ ਔਰ ਕਰੈਕਟਰ ਅਸੈਸੀਨੇਸ਼ਨ ਕਰਨ ਦੀਆਂ ਕੋਸ਼ਿਸ਼ਾਂ ਸਪੈਸ਼ਲੀ ਮੈਡਮ ਐਮਡੀ ਵੱਲੋਂ, if I'm not wrong, Naina madam, Sunaina madam ਵੱਲੋਂ ਸਪੈਸ਼ਲੀ ਲੜਕੀਆਂ ਨੂੰ ਕਿਹਾ ਜਾਂਦਾ ਉਹਨਾਂ ਦੇ ਹੋਸਟਲ ਜਾ ਕੇ ਕਿ ਇਹ ਬੱਚੇ, ਇਹ ਕੁੜੀਆਂ ਤੇ ਇੱਥੇ ਬਾਹਰ ਮੁੰਡਿਆਂ ਨਾਲ ਘੁੰਮਣ ਵਾਸਤੇ ਆਈਆਂ ਨੇ, ਇਹ ਇੱਥੇ ਪੜ੍ਹਨ ਲਈ ਨਹੀਂ ਆਈਆਂ, ਤੁਹਾਨੂੰ ਫੇਲ ਕਰ ਦਿੱਤਾ ਜਾਏਗਾ, ਤੁਹਾਨੂੰ ਬਾਰ-ਬਾਰ ਜਿਹੜੀ ਹੈਗੀ ਸਪਲੀਆਂ ਦੇ ਪੇਪਰ ਦੇਣ ਲਈ ਮਜਬੂਰ ਕੀਤਾ ਜਾਏਗਾ, ਪ੍ਰੈਕਟੀਕਲਸ ਦੇ ਵਿੱਚ ਫੇਲ ਕੀਤਾ ਜਾਏਗਾ। ਇਹ ਚੱਲ ਕੀ ਰਿਹਾ? ਇਹ ਸਵਰਨ ਸਲਾਰੀਆ ਜੀ ਦੇ ਉੱਤੇ ਕੌਣ ਇਲਜ਼ਾਮ ਦੇਖੇਗਾ ਇਹਨਾਂ ਦੇ, ਜੋ ਇਹਨਾਂ ਤੇ ਇੰਨੇ ਗੰਭੀਰ ਇਲਜ਼ਾਮ ਲੱਗ ਰਹੇ ਨੇ? ਕਿਆ ਇਹ ਮਜ਼ਾਕ ਹੈ? ਇਹਨਾਂ ਦਾ ਕਾਲਜ ਰੱਦ ਹੋਣਾ ਚਾਹੀਦਾ ਹੈ। ਇਹਨਾਂ ਤੇ ਜੋ ਬੱਚਿਆਂ ਦੇ ਉੱਤੇ ਗੰਦੀਆਂ ਗਾਲਾਂ ਔਰ ਉਹਦੇ ਉੱਤੇ ਹੱਥ ਚੁੱਕਣ ਦਾ ਇਲਜ਼ਾਮ ਜੋ ਲੱਗ ਰਿਹਾ, ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਨਾ ਚਾਹੀਦਾ। ਅਸੀਂ ਇਹ ਡੀਸੀ ਆਫਿਸ ਪਹੁੰਚੇ ਹਾਂ, ਇਸ ਬੱਚਿਆਂ ਨੇ ਸਾਨੂੰ ਇੱਥੇ ਬੁਲਾਇਆ ਔਰ ਅਸੀਂ ਡੀਸੀ ਸਾਹਿਬ ਕੋਲੋਂ ਮੰਗ ਕਰਾਂਗੇ ਕਿ ਜਦੋਂ ਤੱਕ ਸਵਰਨ ਸਲਾਰੀਆ ਨੂੰ ਇੱਥੇ ਅਰੈਸਟ ਨਹੀਂ ਕਰਨਗੇ, ਅਸੀਂ ਇਹ ਧਰਨਾ ਨਹੀਂ ਚੁੱਕਾਂਗੇ। ਮੈਂ ਖੁਦ ਟੀਨਾ ਚੌਧਰੀ, as a Punjab Congress spokesperson, with my team over here, ਇੱਥੇ ਹਲਕਾ ਪੋਆ ਦੇ ਵੀ ਵਰਕਿੰਗ ਪ੍ਰੈਜ਼ੀਡੈਂਟ ਪਹੁੰਚ ਰਹੇ ਨੇ, ਯੂਥ ਕਾਂਗਰਸ ਦੀ ਟੀਮ ਪਹੁੰਚ ਰਹੀ ਹੈ। ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਇਹ ਧਰਨਾ ਨਹੀਂ ਚੁੱਕਾਂਗੇ। ਬਹੁਤ ਬਹੁਤ ਧੰਨਵਾਦ।